ਬਾਬਾ ਅਤਰ ਸਿੰਘ ਜੀ ਮਸਤੂਆਣਿਆਂ ਨੂੰ ਰਾਗੀ ਸਿੰਘ ਕਹਿੰਦੇ, ਮਹਾਰਾਜ, ਤੜਕੇ ਆਸਾ ਦੀ ਵਾਰ ਲਵਾ ਲੈਂਦੇ ਚਾਰ ਵਜੇ, ਕੋਈ ਆਉਂਦਾ ਤਾਂ ਹੈ ਨਹੀਂ। ਉਹ ਬਾਬਾ ਜੀ ਕਹਿੰਦੇ, ਭਾਜੀ, ਬਹੁਤ ਸੰਗਤ ਹੁੰਦੀ ਆ, ਤੁਹਾਨੂੰ ਦਿਖਦੀ ਨਹੀਂ। ਕਹਿੰਦੇ, ਨਾ ਜੀ, ਸਾਨੂੰ ਤਾਂ ਦਿਖਾਓ। ਕਹਿੰਦੇ, ਚੰਗਾ, ਮੈਂ ਸਵੇਰੇ ਆਉਂਗਾ, ਤੁਸੀਂ ਐਨ ਆਨੰਦ 'ਚ ਸ਼ਬਦ ਪੜ੍ਹਿਓ, ਜਦੋਂ ਮੈਂ ਹੱਥ ਖੜਾ ਕਰੂੰਗਾ ਨਾ ਉਂਗਲ, ਇੱਕਦਮ ਸ਼ਬਦ ਬੰਦ ਕਰ ਦਿਓ। ਬਾਬਾ ਜੀ ਬੈਠੇ, ਆਸਾ ਦੀ ਵਾਰ ਸ਼ਬਦ ਚੱਲ ਰਿਹਾ, ਬਾਬਾ ਜੀ ਨੇ ਇਸ ਤਰ੍ਹਾਂ ਹੱਥ ਖੜਾ ਕੀਤਾ, ਰਾਗੀ ਸਿੰਘਾਂ ਨੇ ਇੱਕਦਮ ਸ਼ਬਦ ਸਮਾਪਤ। ਪਰ ਸ਼ਬਦ ਦੀ ਆਵਾਜ਼ ਐ ਆ ਰਹੀ ਜਿਵੇਂ ਕਾਫੀ ਸੰਗਤ ਨਾਲ ਬੋਲ ਰਹੀ ਹੈ। ਉਹ ਕਦੇ ਰਾਗੀ ਐ ਦੇਖਣ, ਕਦੇ ਐ ਦੇਖਣ, ਕਦੇ ਤਾਂਹ ਦੇਖਣ, ਕਦੇ ਠਾਂ ਦੇਖਣ। ਬਾਬਾ ਜੀ, ਆਵਾਜ਼ ਕਿੱਥੋਂ ਆਉਂਦੀ ਹੈ? ਕਹਿੰਦੇ, ਸ਼ਹੀਦ ਸਿੰਘ ਨਾਲ ਬੋਲ ਰਹੇ ਸ਼ਬਦ। ਕਹਿੰਦੇ, ਉਹ ਵੀ ਆਸਾ ਦੀ ਵਾਰ ਸੁਣਨ ਆਉਂਦੇ ਆ। ਤੁਸੀਂ ਕੀ ਸਮਝਦੇ ਹੋ ਵੀ ਤੁਸੀਂ ਇਕੱਲੇ ਬੈਠੇ ਇੱਥੇ?